wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਵਿੱਚ ਬਹੁਤ-ਬਹੁਤ ਸਵਾਗਤ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। ਤੇ ਉਧਰ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨੌਜਵਾਨ ਪੀੜ੍ਹੀ ਨੂੰ Punjab ਦੇ ਗੌਰਵਮਈ ਵਿਰਸੇ ਬਾਰੇ ਜਾਣੂ ਕਰਾਉਣ ਲਈ ਅਧਿਆਪਕ ਵਰਗ ਨੂੰ ਮੋਹਰੀ ਭੂਮਿਕਾ ਨਿਭਾਉਣ ਦਾ ਸੱਦਾ ਦਿੱਤਾ ਹੈ। ਸ਼੍ਰੀ ਅਨੰਦਪੁਰ ਸਾਹਿਬ ਵਿੱਚ ਅਧਿਆਪਕ ਦਿਵਸ ਮੌਕੇ ਕਰਵਾਏ ਗਏ ਇੱਕ ਸਮਾਗਮ ਦੌਰਾਨ ਮੁੱਖ ਮੰਤਰੀ ਨੇ ਕਿਹਾ ਕਿ ਅਧਿਆਪਕ ਕੌਮ ਦੇ ਨਿਰਮਾਤਾ ਹੁੰਦੇ ਨੇ ਅਤੇ ਉਹਨਾਂ ਨੂੰ ਅਮੀਰ ਸੱਭਿਆਚਾਰਕ ਵਿਰਾਸਤ ਬਾਰੇ ਨੌਜਵਾਨ ਪੀੜ੍ਹੀ ਨੂੰ ਜਾਣੂ ਕਰਵਾਉਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਪਚਵੰਜਾ ਸਾਲ ਬਾਅਦ ਸੂਬਾ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੇ ਵਿਰਾਸਤੀ ਮਾਰਗ ਦਾ ਨਿਰਮਾਣ ਸ਼ੁਰੂ ਕੀਤਾ ਹੈ। ਉਹਨਾਂ ਕਿਹਾ ਕਿ ਅਧਿਆਪਕ ਦਿਵਸ ਦਾ ਜ਼ਿਕਰ ਕੀਤਾ ਹੈ Bhagwantmann ਨੇ ਅਤੇ ਕਿਹਾ ਹੈ ਕਿ ਅਧਿਆਪਨ ਕੋਈ ਪੇਸ਼ਾ ਨਹੀਂ ਹੈ, ਸਗੋਂ ਵਿਦਿਆਰਥੀਆਂ ਦੇ ਭਵਿੱਖ ਨੂੰ ਰੌਸ਼ਨ ਕਰਨ ਦਾ ਇੱਕ ਮਿਸ਼ਨ ਹੈ। ਉਹਨਾਂ ਕਿਹਾ ਕਿ ਇੱਕ ਅਧਿਆਪਕ ਦਾ ਪੁੱਤਰ ਹੋਣ ਦੇ ਨਾਤੇ ਉਹ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਨੇ ਕਿ ਅਧਿਆਪਕ ਵਿਦਿਆਰਥੀਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਸਖਤ ਮਿਹਨਤ ਕਰਦੇ ਨੇ।
ਆਪਣੇ ਟੀਚਰਾਂ ਦਾ ਸਤਿਕਾਰ ਕਰਨਾ, ਆਪਣੇ ਕੋਚਿਸ ਦਾ, ਆਪਣੇ ਮੈਂਟਰ ਦਾ, ਇਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ। ਆਪਣੇ ਮਾਪਿਓ ਦਾ ਸਤਿਕਾਰ ਕਰਨਾ, ਇਹਨਾਂ ਤੋਂ ਵੱਡੇ ਤੁਸੀਂ ਕਦੇ ਨਹੀਂ ਹੋ ਸਕਦੇ। ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਆਪਦੇ ਟੀਚਰਾਂ ਤੋਂ, ਆਪਦੇ ਮਾਪਿਓ ਤੋਂ, ਆਪਣੇ ਕੋਚਾਂ ਤੋਂ ਤੁਸੀਂ ਵੱਡੇ ਨਹੀਂ ਹੋ ਸਕਦੇ। ਉਹ ਪਰਦੇ ਦੇ ਪਿੱਛੇ ਹੁੰਦੇ ਨੇ। ਕਪਿਲ ਦੇਵ ਦਾ ਕੋਚ, ਤੇਂਦੁਲਕਰ ਦਾ ਕੋਚ, ਵਿਰਾਟ ਕੋਹਲੀ ਦਾ ਕੋਚ, ਉਹਨਾਂ ਨੂੰ ਤੁਸੀਂ ਤੁਹਾਡੇ ਸਾਹਮਣੇ ਬਿਠਾ ਦਈਏ ਤਾਂ ਤੁਸੀਂ ਪਛਾਣਨਾ ਨਹੀਂ ਉਹਨਾਂ ਨੂੰ। ਪਰ ਜਦੋਂ ਕਪਿਲ ਦੇਵ, ਤੇਂਦੁਲਕਰ, ਕੋਹਲੀ ਹੋਰੀ ਜਦੋਂ ਉਹਨਾਂ ਨੂੰ ਮਿਲਦੇ ਨੇ, ਉਹ ਜਦੋਂ ਪੈਰੀਂ ਹੱਥ ਲਾਉਂਦੇ ਨੇ, ਉਦੋਂ ਆਪਾਂ ਨੋਟ ਕਰਦੇ ਹਾਂ, ਯਾਰ ਕੋਹਲੀ ਹੋਰੀ ਕਿਹਨਾਂ ਦੇ ਪੈਰੀਂ ਪੈਂਦੇ ਨੇ, ਇਹ ਕੌਣ ਹੈ? ਫਿਰ ਪਤਾ ਲੱਗਦਾ ਇਹ ਕੋਚ ਹੈ ਇਹਨਾਂ ਦਾ। ਮੈਂ ਵੀ ਜਦੋਂ ਮੇਰੇ ਪੁਰਾਣੇ ਟੀਚਰ ਮੈਨੂੰ ਮਿਲਦੇ ਨੇ, ਮੈਂ ਮਿਲਦਾ, ਮੈਂ ਪੈਰੀਂ ਹੱਥ ਲਾਉਣਾ, ਮੈਂ ਆਸ਼ੀਰਵਾਦ ਲੈਣਾ, ਕਿੰਨੀ ਖੁਸ਼ੀ ਹੁੰਦੀ ਉਹਨਾਂ ਨੂੰ। ਜਿਹੜਾ ਦਰਖਤ ਹੈ, ਜਦੋਂ ਉਹ ਫਲ ਜਾਂ ਫੁੱਲ ਜਾਂ ਛਾਂ ਦੇਣ ਲੱਗ ਜਾਂਦਾ ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਫੁੱਲ ਦੇਖਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ, ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀਂ ਲੱਗਿਆ ਹੋਇਆ ਹੈ। ਤੁਸੀਂ Punjab ਦੇ ਮਾਲੀ ਹੋ, ਹਜ਼ਾਰਾਂ ਬੂਟੇ ਤੁਸੀਂ ਲਾਉਣੇ ਹਜੇ, ਜਿਨ੍ਹਾਂ ਨੇ ਇਸ ਦੇਸ਼ ਨੂੰ ਛਾਂ ਦੇਣੀ ਹੈ, ਫਲ ਦੇਣੇ ਨੇ, ਫੁੱਲ ਦੇਣੇ ਨੇ। ਤੁਸੀਂ ਉਹਨਾਂ ਨੂੰ ਸਿੰਜਣਾ। ਇੱਕ ਸਟੇਜ ਤੱਕ ਤਾਂ ਫੁੱਲਾਂ ਨੂੰ ਜਾਂ ਦਰਖਤਾਂ ਨੂੰ ਬੜਾ ਪਿਆਰ ਨਾਲ ਆਲੇ ਦੁਆਲੇ ਟਰੀ ਗਾਰਡ ਲਾ ਕੇ ਰੱਖਣਾ ਪੈਂਦਾ। ਜਦੋਂ ਫਿਰ ਉਹ ਇੱਕ ਸਟੇਜ ਤੋਂ ਤਾਹਾਂ ਚਲੇ ਜਾਂਦੇ ਨੇ, ਫਿਰ ਆਪਾਂ ਕਹਿੰਦੇ ਹੁਣ ਇਹ ਪਲ ਗਿਆ ਦਰਖਤ। ਸੋ ਤੁਹਾਡੇ ਕੋਲੇ ਬੜੇ ਮਾਸੂਮ ਫੁੱਲ ਆਉਣਗੇ, ਬੀ ਆਉਣਗੇ, ਤੇ ਉਹਨਾਂ ਨੂੰ ਤੁਸੀਂ ਪਾਲ ਕੇ Punjab ਦੇ ਇਸ ਗੁਲਦਸਤੇ ਦੇ ਵਿੱਚ ਜੜਨਾ।
ਇਹ ਜਿਹੜਾ ਅਧਿਆਪਕ ਦਾ ਕਿੱਤਾ ਨਹੀਂ ਹੈਗਾ, ਇਹ ਇਹ ਮਿਸ਼ਨ ਹੈ। ਪੁਰਾਣੇ ਸਮਿਆਂ 'ਚ ਗੁਰੂ ਕਿਹਾ ਜਾਂਦਾ ਸੀ ਅਧਿਆਪਕ ਨੂੰ। ਗੁਰੂ ਸੰਸਕ੍ਰਿਤ ਦੇ ਗੂ ਤੇ ਰੂ ਦੋ ਲਫ਼ਜ਼ਾਂ ਤੋਂ ਲਿਆ ਗਿਆ। ਗੂ ਦਾ ਮਤਲਬ ਹੈ ਹਨੇਰਾ, ਰੂ ਦਾ ਮਤਲਬ ਹੈ ਦੂਰ ਕਰਨ ਵਾਲਾ। ਹਨੇਰਾ ਦੂਰ ਕਰਨ ਵਾਲੇ ਹੋ, ਫੈਲੇ ਵਿੱਦਿਆ ਚਾਨਣ ਹੋਏ। ਤੁਸੀਂ ਚਾਨਣ ਬਣਾ ਰਹੇ ਹੋ ਸਾਡੇ, ਤੁਸੀਂ ਚਾਨਣ ਫੈਲਾਉਣਾ, ਵਿੱਦਿਆ ਦਾ ਚਾਨਣ। ਲਿਖਿਆ ਹੁੰਦਾ ਸਕੂਲਾਂ 'ਚ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਜੇ ਛੋਟਿਆਂ ਲਈ ਸਕੂਲ ਖੋਲੋਗੇ, ਵੱਡਿਆਂ ਲਈ ਜੇਲ੍ਹਾਂ ਬਣਾਉਣ ਦੀ ਲੋੜ ਨਹੀਂ ਪੈਣੀ। ਲਿਖਿਆ ਹੁੰਦਾ ਨਾ ਸਕੂਲਾਂ ਦੇ ਕੰਧਾਂ ਤੇ। ਮੈਂ ਖੁਦ ਇੱਕ ਅਧਿਆਪਕ ਦਾ ਬੇਟਾ, ਮੈਨੂੰ ਇਸ ਗੱਲ ਦਾ ਪਤਾ ਹੈ ਕਿ ਅਹਿਸਾਸ ਹੈ ਮੈਨੂੰ ਕਿ ਅਧਿਆਪਕ ਨੂੰ ਖੁਸ਼ੀ ਇਸੇ ਗੱਲ 'ਚ ਮਿਲਦੀ ਹੈ ਕਿ ਮੇਰੇ ਬੱਚੇ ਯਾਰ, ਮੇਰੇ ਪੜ੍ਹਾਏ ਹੋਏ ਬੱਚੇ ਕੋਈ ਅਚੀਵਮੈਂਟ ਕਰ ਰਹੇ ਨੇ, ਕੋਈ ਕਿਤੇ ਲੱਗੇ ਹੋਏ ਨੇ, ਕੋਈ ਕੋਈ ਕਿਤੇ ਤਰੱਕੀਆਂ ਕਰ ਕਰ ਗਏ, ਕੋਈ ਬਾਹਰ ਚਲਾ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਡਾਕਟਰ ਬਣ ਗਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਾਬਾ ਜੀਵਨ ਸਿੰਘ ਜੀ ਦੀ ਯਾਦ ਦੇ ਵਿੱਚ ਮਨੁੱਖਤਾ ਨੂੰ ਸਮਰਪਿਤ ਪੰਜ ਗੈਲਰੀਆਂ ਦਾ ਉਦਘਾਟਨ ਕੀਤਾ ਗਿਆ ਹੈ, ਜੋ ਕਿ ਆਪਣੇ ਡਿਜ਼ਾਈਨ ਰਾਹੀਂ ਇਤਿਹਾਸ ਦੀ ਭਾਵਨਾ ਨੂੰ ਦਰਸਾਉਂਦੀਆਂ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਮੌਕੇ ਦੱਸਿਆ ਕਿ ਇਸ ਯਾਦਗਾਰ ਦਾ ਡਿਜ਼ਾਈਨ ਸ੍ਰੀ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਦੇ ਆਰਕੀਟੈਕਚਰ ਵਿੰਗ ਵੱਲੋਂ ਤਿਆਰ ਕੀਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਇਹ ਯਾਦਗਾਰ ਦੋ ਪੜਾਵਾਂ ਦੇ ਵਿੱਚ ਮੁਕੰਮਲ ਹੋ ਚੁੱਕੀ ਹੈ, ਕਿਉਂਕਿ ਪਹਿਲੇ ਪੜਾਅ ਦੇ ਵਿੱਚ ਮੁੱਖ ਇਮਾਰਤ ਦੀ ਉਸਾਰੀ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਪੂਰੀ ਹੋਈ ਸੀ ਤੇ ਇਸ ਦਾ ਉਦਘਾਟਨ ਕੀਤਾ ਗਿਆ ਸੀ, ਤੇ ਹੁਣ ਦੂਜੇ ਪੜਾਅ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਮਾਰਤ ਦੇ ਦੋਵਾਂ ਵਿੰਗਾਂ ਦੇ ਅੰਦਰ ਬਣੀਆਂ ਪੰਜ ਗੈਲਰੀਆਂ ਨੂੰ ਅੱਜ ਲੋਕ ਸਮਰਪਿਤ ਕੀਤਾ ਗਿਆ ਹੈ ਅਤੇ ਇਸ ਪ੍ਰੋਜੈਕਟ ਦੀ ਕੁੱਲ ਲਾਗਤ ਉਨੱਤੀ ਕਰੋੜ ਰੁਪਏ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਅਜਾਇਬ ਘਰ ਮਹਾਨ ਸਿੱਖ ਯੋਧੇ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਅਤੇ ਕੁਰਬਾਨੀ ਦੇ ਕੁਰਬਾਨੀ ਨੂੰ ਢੁਕਵੇਂ ਢੰਗ ਦੇ ਨਾਲ ਪ੍ਰਦਰਸ਼ਿਤ ਕਰੇਗੀ।
ਪਚਵੰਜਾ ਸਾਲਾਂ ਬਾਅਦ ਇਹ ਜਿਹੜਾ ਵਿਰਾਸਤੀ ਮਾਰਗ ਹੈ ਇਹ ਬਣਾਇਆ ਜਾ ਰਿਹਾ ਤੇ ਕਿਉਂਕਿ ਅਨੰਦਪੁਰ ਸਾਹਿਬ ਨੂੰ ਇੱਕ ਸਫੈਦ ਸਿਟੀ ਦੇ ਨਾਂ ਤੇ, ਵਾਈਟ ਸਿਟੀ ਦੇ ਨਾਂ ਤੇ ਜਾਣਿਆ ਜਾਂਦਾ। ਸੋ ਵਾਈਟ ਸੰਗਮਰਮਰ, ਚਿੱਟੇ ਰੰਗ ਦਾ, ਸਫੈਦ ਰੰਗ ਦਾ ਸੰਗਮਰਮਰ ਇੱਥੇ ਲੱਗੂਗਾ ਔਰ ਫਿਰ ਛੇ ਗੇਟ ਬਣਾਏ ਜਾਣਗੇ, ਬੜੇ ਜੀ ਪੁਰਾਣੇ ਵਿਰਸੇ ਨਾਲ ਸੰਬੰਧਿਤ ਗੇਟ ਹੋਣਗੇ ਤੇ ਗੁਰਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਜਿਨ੍ਹਾਂ ਰੁੱਖਾਂ ਦੀ ਚਰਚਾ, ਜਿਨ੍ਹਾਂ ਰੁੱਖਾਂ ਦਾ ਵਰਣਨ ਇੱਥੇ ਲਾਇਆ ਤੇ ਇੱਕ ਇਤਿਹਾਸਕ ਚੀਜ਼ ਹੋਊਗੀ ਤੇ ਸਾਡੇ ਹਿੱਸੇ ਇਹ ਸੇਵਾ ਆਈ, ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ।
I N X I N
ਮੁੱਖ ਮੰਤਰੀ ਸਾਹਿਬ, ਮੰਨ ਲਈਏ ਵੀ ਸ਼ੁਰੂਆਤ ਹੈ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਦੀ, ਹਜੇ ਅੰਜਾਮ ਬੜੀ ਦੂਰ ਤੱਕ ਹੋਰ ਵੱਡੇ ਪ੍ਰੋਜੈਕਟਾਂ।
ਦੇਖੋ, ਬਹੁਤ ਲੇਟ ਹੋ ਹੁਣ ਤੱਕ ਤਾਂ ਹੋ ਜਾਣਾ ਚਾਹੀਦਾ ਸੀ। ਉੱਨੀ ਸੌ ਉੱਨੀ ਸੌ ਚੁਹੱਤਰ ਸੱਤਰ ਦਾ ਜਿਹੜਾ ਨੀਂਹ ਪੱਥਰ ਪਿਆ ਮਤਲਬ ਮੈਂ ਕੀ ਕਹਾਂ ਉਹਨਾਂ ਨੂੰ, ਮਤਲਬ ਪੰਥ ਦੇ ਨਾਂ ਤੇ ਜਾਂ ਵੋਟਾਂ ਲੈਂਦੇ ਰਹੇ, ਗੁਰੂ ਨਾਨਕ ਸਾਹਿਬ ਦੀ ਤੱਕੜੀ ਕਹਿੰਦੇ ਰਹੇ, ਤੇ ਜਿੱਥੋਂ ਖਾਲਸੇ ਦਾ ਜਨਮ ਭੂਮੀ ਹੈ ਉਸ ਸ਼ਹਿਰ ਦਾ ਜਮੀ ਮਤਲਬ ਸਾਰ ਨਹੀਂ ਲਈ।
ਜੀ,
ਪਰ ਅਸੀਂ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਅਸੀਂ ਤਾਂ ਚਾਹੇ ਪਿੰਡ ਦੇ ਵਿਚਾਲੇ ਸਾਨੂੰ ਗੁਰਦੁਆਰਾ ਸਾਹਿਬ ਹੋਵੇ, ਜੇ ਨਿਸ਼ਾਨ ਸਾਹਿਬ ਸਾਨੂੰ ਇੱਥੋਂ ਵੀ ਜਾਂਦੇ ਹੁੰਦੇ ਸੀ ਤਾਂ ਮੱਥਾ ਟੇਕਣ ਵਾਲੇ ਬੰਦੇ। ਸੋ ਜਿੰਨਾ ਵੀ ਸਾਡੇ ਧਾਰਮਿਕ ਜਿਹੜੇ ਜਿਵੇਂ ਸਭਾ ਲੱਗਦੀ ਹੈ ਫਤਿਹਗੜ੍ਹ ਸਾਹਿਬ, ਇੱਥੇ ਹੋਲਾ ਮਹੱਲਾ ਹੁੰਦਾ, ਵੱਡੇ ਵੱਡੇ ਜਿਹੜੇ ਮੁਕਤਸਰ ਸਾਹਿਬ ਮਾਘੀ ਦਾ ਮੇਲਾ ਲੱਗਦਾ ਤੇ ਹੋਰ ਬਹੁਤ ਸਾਰੇ ਸਾਡੇ ਇਤਿਹਾਸਕ ਮੇਲੇ ਲੱਗਦੇ ਆ, ਕੁਰਬਾਨੀਆਂ ਬਲੀਦਾਨਾਂ ਨੂੰ ਯਾਦ ਕੀਤਾ ਜਾਂਦਾ। ਅਸੀਂ ਸਾਰੇ ਬੈਸਟ ਪ੍ਰਬੰਧ ਕਰਾਂ ਜੋ ਦੁਨੀਆ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਫੈਸਟੀਵਲ ਹੁੰਦੇ ਨੇ, ਅਸੀਂ ਉਹਨਾਂ ਤੋਂ ਵੀ ਸਿੱਖਿਆ ਲੈ ਕੇ ਕਿ ਬਕਾਇਦਾ ਤੌਰ ਤੇ ਬਾਥਰੂਮ, ਬਕਾਇਦਾ ਤੌਰ ਤੇ ਪਾਰਕਿੰਗ ਪ੍ਰੋਪਰ ਹੋਵੇ ਲੇਡੀਜ਼ ਲਈ, ਜਾਂ ਸ਼ਟਲ ਬੱਸਾਂ, ਕੋਈ ਜਾਮ ਨਾ ਲੱਗੇ, ਹੈ ਨਾ। ਤੇ ਬਾਕੀ ਤਾਂ ਲੰਗਰ ਜਾਂ ਕੋਈ ਖਾਣ ਪੀਣ ਤਾਂ ਪੰਜਾਬੀ ਆਪ ਹੀ ਨਹੀਂ ਕੋਈ ਕਸਰ ਛੱਡਦੇ ਇਸ ਮਾਮਲੇ 'ਚ।
ਜੀ।
ਹਾਲਾਂਕਿ ਹੜ੍ਹਾਂ ਦੇ ਵਿੱਚ Punjab ਦਾ ਬਹੁਤ ਨੁਕਸਾਨ ਹੋਇਆ, ਪਰ Punjab ਜਿਹੜਾ ਜਿਸ ਤਰ੍ਹਾਂ ਮੰਨਿਆ ਹੋਇਆ ਕਿ ਸੰਕਟਾਂ ਚੋਂ ਨਿਕਲ ਕੇ Punjab ਸੰਕਟਾਂ ਨੂੰ ਛੋਟੇ ਕਰ ਦਿੰਦਾ। ਪੰਜਾਬੀਆਂ ਦਾ ਜਜ਼ਬਾ, ਪੰਜਾਬੀਆਂ ਦੇ ਇਰਾਦੇ ਉਹ ਸੰਕਟਾਂ ਨੂੰ ਛੋਟੇ ਕਰ ਦਿੰਦੇ ਨੇ। Punjab ਹਮੇਸ਼ਾ ਸੰਕਟ ਚੋਂ ਨਿਕਲ ਕੇ ਬਾਹਰ।
ਹੜ੍ਹਾਂ 'ਚ ਵੀ ਬਹੁਤ ਵੱਡਾ ਨੁਕਸਾਨ ਹੋਇਆ, ਜਿਵੇਂ ਤੁਸੀਂ ਕਿਹਾ ਸਵਾਂ ਨਦੀ ਜਿਹੜੀ ਹੈ ਉਹ ਖਾਸ ਤੌਰ ਤੇ ਮਾਰ ਕਰਦੀ ਹੈ। ਕੋਈ ਵੱਡਾ ਪ੍ਰੋਜੈਕਟ ਚੈਨਲਾਈਜ਼ ਕਰਨ ਦਾ?
ਦੋ ਪੁਲ ਜਿਹੜੇ ਨੇ, ਤਿੰਨ ਤਿੰਨ ਪੁਲ ਜਿਹੜੇ ਨੇ ਉਹ
ਜੀ, ਤਿੰਨ
ਸੌ ਕਰੋੜ ਦੇ ਸਰ ਆਪ
ਸੌ ਕਰੋੜ ਦੇ ਲਗਭਗ ਦਾ ਖਰਚ, ਉਹ ਪੁਲ ਜਿਹੜੇ ਨੇ ਬਣਾਏ ਜਾਣਗੇ।
ਜੀ।
ਉਹਦਾ ਵੀ ਇੱਕ ਹਜ਼ਾਰ ਕਰੋੜ ਦੀ ਡੀਆਈਪੀਆਰ ਬਣਾ ਕੇ ਭੇਜ ਰਹੇ ਹਾਂ ਸਰ।
ਹਾਂਜੀ, ਉਹ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਜਿਹੜੇ ਨਾਲ ਲੋਕਾਂ ਦੀ ਜਿਹੜੀ ਹੈ ਜਾਨ ਮਾਲ ਵੀ ਬਚਦਾ ਹੋਵੇ, ਲੋਕਾਂ ਨੂੰ ਸਹੂਲਤ ਹੁੰਦੀ ਹੋਵੇ। ਕੋਈ ਪੱਚੀ ਕਿਲੋਮੀਟਰ ਦਾ ਗੇੜ ਪਾ ਕੇ ਆਉਂਦਾ, ਕੋਈ ਚਾਲੀ ਕਿਲੋਮੀਟਰ ਦਾ ਗੇੜਾ ਪਾ ਕੇ ਆਉਂਦਾ। ਹਜੇ ਤੱਕ ਸਾਥੋਂ ਪੁਲ ਨਹੀਂ ਪੂਰੇ ਹੋਏ, ਪੁਲੀਆਂ ਨਹੀਂ ਪੂਰੀਆਂ ਹੋਈਆਂ।
Punjab ਦੇ ਵਿੱਚ ਨਸ਼ਿਆਂ ਖਿਲਾਫ ਯੁੱਧ ਲਗਾਤਾਰ ਜਾਰੀ ਹੈ ਤੇ ਨਸ਼ਿਆਂ ਦੇ ਮੁਕੰਮਲ ਖਾਤਮੇ ਦੇ ਲਈ ਸੀਐਮ Bhagwantmann ਦੇ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਲਗਾਤਾਰ ਦੋ ਸੌ ਅਠਾਰ੍ਹਵੇਂ ਦਿਨ Punjab police ਨੇ ਤਿੰਨ ਸੌ ਤੇਰਾਂ ਜਗ੍ਹਾ ਤੇ ਛਾਪੇਮਾਰੀ ਕੀਤੀ ਹੈ। ਇਸ ਸੰਬੰਧ ਵਿੱਚ Punjab police ਦੇ ਵੱਲੋਂ ਅੰਕੜੇ ਜਾਰੀ ਕੀਤੇ ਗਏ ਨੇ। ਅੰਕੜਿਆਂ ਦੇ ਮੁਤਾਬਕ ਸੂਬੇ ਭਰ ਦੇ ਵਿੱਚ ਦੋ ਸੌ ਅਠਾਰ੍ਹਵੇਂ ਦਿਨ ਬਾਹਠ ਐਫ ਆਈ ਆਰਜ਼ ਦਰਜ ਕੀਤੀਆਂ ਗਈਆਂ ਨੇ ਤੇ ਬਿਆਸੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਸ ਦੇ ਨਾਲ ਦੋ ਸੌ ਅਠਾਰ੍ਹਵੇਂ ਦਿਨ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ ਇਕੱਤੀ ਹਜ਼ਾਰ ਨੌ ਸੌ ਬਹੱਤਰ ਹੋ ਗਈ ਹੈ। ਇਹਨਾਂ ਛਾਪਿਆਂ ਦੇ ਨਤੀਜੇ ਵਜੋਂ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ ਦੇ ਕਬਜ਼ੇ ਦੇ ਵਿੱਚੋਂ ਤਿੰਨ ਦਸ਼ਮਲਵ ਨੌ ਕਿਲੋਗ੍ਰਾਮ ਹੈਰੋਇਨ, ਸਤਾਹਠ ਕਿਲੋਗ੍ਰਾਮ ਭੁੱਕੀ, ਛੇ ਸੌ ਸੱਠ ਨਸ਼ੀਲੀਆਂ ਗੋਲੀਆਂ, ਕੈਪਸੂਲ ਅਤੇ ਤਕਰੀਬਨ ਇਕਤਾਲੀ ਹਜ਼ਾਰ ਛੇ ਸੌ ਚਾਲੀ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੁੱਖ ਮਾਨ ਭਗਵ- ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਤੇ ਪੁਲਿਸ ਕਮਿਸ਼ਨਰ, ਡਿਪਟੀ ਕਮਿਸ਼ਨਰਾਂ ਅਤੇ ਐਸਐਸਪੀਜ਼ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਨਸ਼ਾ ਮੁਕਤ Punjab ਜਲਦ ਤੋਂ ਜਲਦ ਬਣਾਇਆ ਜਾਵੇ, ਜਿਸ ਦੇ ਤਹਿਤ Punjab police ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਦੀ ਨਿਗਰਾਨੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਾਲੀ ਪੰਜ ਮੈਂਬਰੀ ਸਬ ਕਮੇਟੀ ਵੀ ਬਣਾਈ ਗਈ ਹੈ, ਜੋ ਇਹ ਸਾਰੇ ਮਿਸ਼ਨ ਦੀ ਨਿਗਰਾਨੀ ਕਰ ਰਹੀ ਹੈ। ਸੋ ਇਸ ਆਪਰੇਸ਼ਨ ਦੇ ਵਿੱਚ ਸੱਠ ਗਜ਼ਟਿਡ ਅਧਿਕਾਰੀਆਂ ਦੀ ਨਿਗਰਾਨੀ ਹੇਠ ਹਜ਼ਾਰ ਤੋਂ ਵੱਧ ਪੁਲਿਸ ਕਰਮਚਾਰੀ ਵਾਲੀਆਂ ਇੱਕ ਸੌ ਵੀਹ ਤੋਂ ਵੱਧ ਪੁਲਿਸ ਟੀਮਾਂ ਜਿਹੜੀਆਂ ਨੇ ਸੂਬੇ ਭਰ ਦੇ ਵਿੱਚ ਕਾਰਵਾਈ ਕਰ ਰਹੀਆਂ ਨੇ। ਸੋ Punjab police ਦੇ ਵੱਲੋਂ ਦੋ ਸੌ ਅਠਾਰ੍ਹਵੇਂ ਦਿਨ ਇਹ ਅੰਕੜੇ ਜਾਰੀ ਕੀਤੇ ਗਏ ਨੇ। ਇਹਨਾਂ ਅੰਕੜਿਆਂ ਦੇ ਮੁਤਾਬਕ ਵੱਡੇ ਪੱਧਰ ਤੇ Punjab police ਨੂੰ ਦੋ ਸੌ ਅਠਾਰ੍ਹਵੇਂ ਦਿਨ ਵੀ ਨਸ਼ਿਆਂ ਦੇ ਖਿਲਾਫ ਕਾਮਯਾਬੀ ਮਿਲੀ ਹੈ। ਖਜ਼ਾਨਾ ਤੇ ਲੇਖਾ ਡਾਇਰੈਕਟੋਰੇਟ ਨੇ ਵਿੱਤੀ ਪ੍ਰਸ਼ਾਸਨ ਨੂੰ ਆਧੁਨਿਕ ਬਣਾਉਣ, ਪਾਰਦਰਸ਼ਤਾ ਨੂੰ ਹੁਲਾਰਾ ਦੇਣ ਅਤੇ ਸਰਕਾਰੀ ਵਿਭਾਗ ਦੇ ਵਿੱਚ ਕੁਸ਼ਲਤਾ ਵਧਾਉਣ ਦੇ ਉਦੇਸ਼ ਦੇ ਨਾਲ ਵੱਡੇ ਡਿਜੀਟਲ ਪਰਿਵਰਤਨ ਦਾ ਉਪਰਾਲੇ ਦੀ ਇੱਕ ਲੜੀ ਸ਼ੁਰੂ ਕੀਤੀ ਹੈ। ਲੇਖਾ ਜੋਖਾ, ਆਡਿਟ, ਫੰਡ ਪ੍ਰਬੰਧਨ, ਨਾਗਰਿਕ ਸੇਵਾਵਾਂ ਨੂੰ ਲੈ ਕੇ ਇਹ ਤਕਨੀਕੀ ਸੁਧਾਰ Punjab ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਡਿਜੀਟਲ ਗਵਰਨੈਂਸ ਵੱਲ ਇੱਕ ਮਹੱਤਵਪੂਰਨ ਕਦਮ ਹੈ। ਸੋ Punjab ਦੇ ਵਿੱਤ ਮੰਤਰੀ ਵੱਲੋਂ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਗਿਆ। ਇਸ ਗੱਲ ਦਾ ਉਹਨਾਂ ਵੱਲੋਂ ਪ੍ਰਗਟਾਵਾ ਕੀਤਾ ਗਿਆ। ਹਰਪਾਲ ਸਿੰਘ ਚੀਮਾ, Punjab ਦੇ ਜੋ ਵਿੱਤ ਮੰਤਰੀ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਡਾਇਰੈਕਟੋਰੇਟ ਅਤੇ ਕੇਂਦਰੀ ਪ੍ਰਾਯੋਜਿਤ ਸਕੀਮਾਂ ਦੇ ਲਈ ਇੱਕ ਨਵੇਂ ਫੰਡ ਪ੍ਰਵਾਹ ਢਾਂਚਾ ਅਤੇ ਇਸ ਨੂੰ ਡਿਜੀਟਲਾਈਜੇਸ਼ਨ ਨੂੰ ਲੈ ਕੇ ਸਫਲਤਾਪੂਰਵਕ ਇਸ ਨੂੰ ਵਿਕਸਿਤ ਕਰਦਿਆਂ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਛੇ ਸੌ ਪੰਜਾਹ ਕਰੋੜ ਰੁਪਏ ਦੀ ਪ੍ਰੋਤਸਾਹਨ ਰਾਸ਼ੀ ਪ੍ਰਾਪਤ ਕੀਤੀ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਇਹ ਏਕੀਕ੍ਰਿਤ ਢਾਂਚਾ ਪਬਲਿਕ ਫਾਈਨੈਂਸ਼ੀਅਲ ਮੈਨੇਜਮੈਂਟ ਸਿਸਟਮ, ਰਾਜ I F M S ਅਤੇ ਭਾਰਤੀ ਰਿਜ਼ਰਵ ਬੈਂਕ ਦੀ ਈ ਕੁਬੋਰ ਕੁਬੇਰ ਸਿਸਟਮ ਨੂੰ ਜੋੜਦਾ ਹੈ, ਜਿਸ ਦਾ ਉਦੇਸ਼ ਖਜ਼ਾਨੇ ਦੇ ਵਿੱਚ ਨਗਦ ਤਰਲਤਾ, ਕੈਸ਼ ਲਿਕੁਇਡਿਟੀ ਨੂੰ ਵਧਾਉਣਾ ਤੇ ਬੈਂਕ ਖਾਤਿਆਂ ਦੇ ਵਿੱਚ ਪਏ ਅਣਵਰਤੇ ਫੰਡਾਂ ਨੂੰ ਘਟਾਉਣਾ ਹੈ। ਉਹਨਾਂ ਅੱਗੇ ਦੱਸਿਆ ਕਿ ਇਸ ਪ੍ਰਣਾਲੀ ਦੀ ਸਹੂਲਤ ਲਈ ਇੱਕ ਵੱਖਰਾ ਐਸ ਐਨ ਏ ਸਪਰਸ਼ ਖਜ਼ਾਨਾ ਬਣਾਇਆ ਗਿਆ ਅਤੇ ਸੂਬੇ ਵੱਲੋਂ ਹੁਣ ਵਿੱਤ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਪੂੰਜੀ ਨਿਵੇਸ਼ ਲਈ ਰਾਜਾਂ ਨੂੰ ਵਿਸ਼ੇਸ਼ ਸਹਾਇਤਾ ਯੋਜਨਾ ਦੇ ਤਹਿਤ ਤਿੰਨ ਸੌ ਪੰਜਾਹ ਕਰੋੜ ਰੁਪਏ ਦਾ ਪ੍ਰੋਤਸਾਹਨ ਪ੍ਰਾਪਤ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਦੇ ਨਾਲ ਡਿਜੀਟਲਾਈਜੇਸ਼ਨ ਵੱਲ ਸੂਬਾ ਸਰਕਾਰ ਦਾ ਜਿਹੜਾ ਕਦਮ ਹੈ ਉਹ ਵਧੇਗਾ ਅਤੇ ਸਰਕਾਰੀ ਕੰਮਾਂ ਦੇ ਵਿੱਚ, ਖਾਸ ਤੌਰ ਤੇ ਫਾਈਨੈਂਸ ਨਾਲ ਸੰਬੰਧਿਤ ਕੰਮਾਂ ਦੇ ਕੰਮਾਂ ਦੇ ਵਿੱਚ ਪਾਰਦਰਸ਼ਿਤਾ ਵਧੇਗੀ। ਲੁਧਿਆਣਾ ਵਾਸੀਆਂ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਮੰਗ ਨੂੰ ਪੂਰਾ ਕਰਦਿਆਂ ਵਣਿੱਜ ਤੇ ਉਦਯੋਗ ਨਿਵੇਸ਼ ਪ੍ਰੋਤਸਾਹਨ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਸਿੱਧਵਾਂ ਨਹਿਰ ਦੇ ਇੱਕ ਪੁਲ ਦਾ ਉਦਘਾਟਨ ਕੀਤਾ ਗਿਆ। ਇਹ ਸਿੱਧਵਾਂ ਨਹਿਰ ਦੇ ਸ਼ਹਿਰ ਦੇ ਦੱਖਣੀ ਇਲਾਕੇ ਦੇ ਵਿੱਚ ਬਣਾਏ ਗਏ ਚਾਰ ਪੁਲਾਂ ਦੇ ਵਿੱਚੋਂ ਇੱਕ ਹੈ। ਇਸ ਵੇਲੇ ਉਹਨਾਂ ਦੇ ਨਾਲ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਰਾਜ ਸੂਚਨਾ ਕਮਿਸ਼ਨਰ ਹਰਪ੍ਰੀਤ ਸੰਧੂ, ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਤੋਂ ਇਲਾਵਾ ਸ਼ਹਿਰ ਦੇ ਮੰਨੇ ਪਰਮੰਨੇ ਨਿਵਾਸੀ ਮੌਜੂਦ ਸਨ। ਪੁਲ ਦਾ ਉਦਘਾਟਨ ਕਰਦੇ ਹੋਏ ਸੰਜੀਵ ਅਰੋੜਾ ਨੇ ਕਿਹਾ ਕਿ National Highway Authority of India ਦੁਆਰਾ ਬਣਾਏ ਗਏ ਸਿੱਧਵਾਂ ਨਹਿਰ ਦੇ ਚਾਰ ਪੁਲਾਂ ਦੇ ਵਿੱਚੋਂ ਪਹਿਲੇ ਦਾ ਅੱਜ ਉਦਘਾਟਨ ਕੀਤਾ ਗਿਆ, ਜੋ ਕਿ ਦੂਜੇ ਦਾ ਉਦਘਾਟਨ ਹੈ ਜਿਹੜਾ ਉਹ ਦਸ ਦਿਨਾਂ ਦੇ ਵਿੱਚ ਕਰ ਦਿੱਤਾ ਜਾਵੇਗਾ ਤੇ ਬਾਕੀ ਰਹਿੰਦੇ ਪੁਲਾਂ ਦੀ ਵੀ ਸ਼ੁਰੂਆਤ ਅਗਲੇ ਦੋ ਮਹੀਨਿਆਂ ਦੇ ਵਿੱਚ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਸਿੱਧਵਾਂ ਨਹਿਰ ਤੇ ਐਫ ਟੂ ਰੇਸਵੇ ਪੁਲ ਅਤੇ ਬਾੜੇਵਾਲ ਪੁਲ ਤੋਂ ਲਗਭਗ ਤਿੰਨ ਸੌ ਮੀਟਰ ਦੀ ਦੂਰੀ ਤੇ ਸੋਲਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਚਾਰ ਪੁਲ ਸੱਜੇ ਅਤੇ ਖੱਬੇ ਦੋਵੇਂ ਪਾਸੇ ਬਣਾਏ ਜਾ ਰਹੇ ਨੇ। ਤੇ ਉਧਰ ਬਰਨਾਲਾ ਦੇ ਪਿੰਡ ਸ਼ਹਿਣਾ ਦੇ ਸਾਬਕਾ ਸਰਪੰਚ ਮਲਕੀਤ ਕੌਰ ਦੇ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਪੁਲਿਸ ਨੇ ਮੁੱਖ ਮੁਲਜ਼ਮ ਸਣੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਬਰਨਾਲਾ ਵਿਖੇ ਡੀਆਈਜੀ ਪਟਿਆਲਾ ਰੇਂਜ ਕੁਲਦੀਪ ਸਿੰਘ ਚਹਿਲ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਥਾਣਾ ਸ਼ਹਿਣਾ ਵਿਖੇ ਮ੍ਰਿਤਕ ਸੁਖਵਿੰਦਰ ਸਿੰਘ ਕਲਕੱਤਾ ਦੇ ਭਰਾ ਸੁਖਜੀਤ ਸਿੰਘ ਧਾਲੀਵਾਲ ਦੇ ਬਿਆਨਾਂ ਦੇ ਆਧਾਰ ਤੇ ਹਰਜਿੰਦਰ ਸਿੰਘ ਉਰਫ ਜਿੰਦਰ ਪੁੱਤਰ ਬਹਾਦਰ ਸਿੰਘ ਵਾਸੀ ਸ਼ਹਿਣਾ, ਗੁਰਦੀਪ ਸਿੰਘ ਉਰਫ ਦੀਪੀ ਬਾਬਾ ਪੁੱਤਰ ਬਲਵੰਤ ਦਾਸ ਵਾਸੀ ਸਹਿਣਾ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ। ਜ਼ਿਲ੍ਹਾ ਬਰਨਾਲਾ ਦੀ ਪੁਲਿਸ ਵੱਲੋਂ ਉਕਤ ਮੁਲਾਜ਼ਮਾਂ ਦੀ ਗ੍ਰਿਫਤਾਰੀ ਲਈ ਨਵੀਆਂ ਤਕਨੀਕਾਂ ਤੇ ਫੋਰੈਂਸਿਕ ਮਾਹਰਾਂ ਸਮੇਤ ਵੱਖ-ਵੱਖ ਟੀਮਾਂ ਬਣਾ ਕੇ ਤਫਤੀਸ਼ ਸ਼ੁਰੂ ਕੀਤੀ ਗਈ ਸੀ ਤੇ ਪੁਲਿਸ ਨੇ ਬਹੁਤ ਘੱਟ ਸਮੇਂ ਦੇ ਵਿੱਚ ਕਾਮਯਾਬੀ ਹਾਸਲ ਕਰਦਿਆਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਹਰਜਿੰਦਰ ਸਿੰਘ ਤੇ ਗੁਰਦੀਪ ਦਾਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਇਹ ਵੀ ਦੱਸਿਆ ਕਿ ਹਰਜਿੰਦਰ ਸਿੰਘ ਵੱਲੋਂ ਵਾਰਦਾਤ ਦੇ ਵਿੱਚ ਵਰਤਿਆ ਗਿਆ ਨਾਜਾਇਜ਼ ਪਿਸਟਲ ਤੀਹ ਬੋਰ ਦਾ ਅਤੇ ਇੱਕ ਆਈ ਟਵੰਟੀ ਕਾਰ ਵੀ ਬਰਾਮਦ ਕਰ ਲਈ ਗਈ ਹੈ।
ਕੱਲ੍ਹ ਇੱਕ ਡਿਸਟ੍ਰਿਕਟ ਬਰਨਾਲਾ, ਪਿੰਡ ਸਹਿਣਾ ਵਿੱਚ ਬਹੁਤ ਇੱਕ ਵਾਰਦਾਤ ਹੋਈ ਸੀਗੀ, ਜਿਹਦੇ 'ਚ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ, ਉਹਦਾ ਮਰਡਰ ਹੋਇਆ ਸੀਗਾ। ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਸਐਸਪੀ ਬਰਨਾਲਾ, ਉਹਦੀ ਟੀਮ ਨੇ ਇਮੀਡੀਏਟਲੀ ਵਿਦਇਨ twenty four hour ਜਿਹੜਾ ਬੰਦ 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 ਵਿਦਇਨ twenty four hour ਇਹ ਕ੍ਰਾਈਮ ਨੂੰ ਟਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਅਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ, ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ, ਉਹ ਵੀ ਰਿਕਵਰ ਕਰ ਲਈ। ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਆ। ਕੁਝ ਟਾਈਮ ਪਹਿਲਾਂ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ, ਉਹ ਕਰਾਂਗੇ। ਜੇ ਜੋ ਵੀ ਫੈਕਟ ਆਣਗੇ ਸਾਹਮਣੇ, ਉਹ ਤੁਹਾਡੇ ਨਾਲ ਅਸੀਂ ਬਾਅਦ ਸ਼ੇਅਰ ਕਰਾਂਗੇ। ਇਹਦੇ 'ਚ ਅਸੀਂ ਤਿੰਨ ਬੰਦੇ ਟੋਟਲ ਅਰੈਸਟ ਕੀਤੇ ਹੈਗੇ। ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ, ਇਹਦੇ ਨਾਲ ਹੀ ਰਹਿੰਦਾ ਸੀਗਾ। ਉਸ ਤੋਂ ਇਲਾਵਾ ਗੁਰਦੀਪ ਦਾਸ ਉਰਫ ਦੀਪੀ ਬਾਵਾ ਪੁੱਤਰ ਬਲਵੰਤ ਸਿੰਘ, ਇਹ ਵੀ ਸਹਿਣਾ ਦਾ ਰਹਿਣ ਵਾਲਾ ਹੈਗਾ। ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ, ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ, ਸਹਿਣਾ ਦਾ ਰਹਿਣ ਵਾਲਾ ਹੈਗਾ। ਇਹ ਇਹਦੇ ਨਾਲ ਜਦੋਂ ਇਹ ਵੈਪਨ ਉੱਥੋਂ ਲੈ ਕੇ ਆਇਆ ਲੁਧਿਆਣੇ, ਇਹ ਵੀ ਉਹਦੇ ਨਾਲ ਸੀਗਾ। ਇਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈਗਾ, ਅਰੈਸਟ ਕੀਤਾ ਹੈਗਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਇਹਦਾ ਜਿਹੜਾ ਪ੍ਰਾਈਮਾ ਫੇਸੀ ਜਿਹੜਾ ਕਾਰਨ ਜੋ ਦੱਸਿਆ ਹੈ, ਜੋ ਅਸੀਂ ਪੁੱਛਤਾਛ ਕਰੀ ਹੈ, ਜੋ ਪ੍ਰਾਈਮਾ ਫੇਸੀ ਪੁੱਛਤਾਛ ਕਰੀ ਹੈ, ਇਹਨਾਂ ਦੇ ਅਹ, ਨਾਲ ਹੀ ਰਹਿੰਦਾ ਸੀਗਾ। ਕਿਸੇ ਬਾਤ ਨੂੰ ਲੈ ਕੇ ਕਹਾ ਸੁਣੀ ਹੋਈ ਸੀਗੀ। ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ। ਦੋ ਬਹੁਤ ਅਹ, ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਉਹ ਐਗਜ਼ੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਇਹਨਾਂ ਦੇ ਆਰਮਸ ਐਕਟ ਦੇ ਐਨਡੀਪੀਐਸ ਦੀ ਐਫ ਆਈ ਆਰ ਹੈਗੀ, ਜਿਹੜਾ ਹਰਜਿੰਦਰ ਸਿੰਘ ਹੈਗਾ, ਤਿੰਨ ਸੌ ਸੱਤ ਦੀ ਵੀ ਐਫ ਆਈ ਆਰ ਹੈਗੀ। ਜਿਹੜਾ ਗੁਰਦੀਪ ਐਲੀਅਸ ਅ, ਦੀਪਾ ਅ, ਦੀਪੀ ਹੈਗਾ, ਇਹਦੇ ਤੇ ਵੀ ਆਰਮਸ ਐਕਟ ਤੇ ਲੜਾਈ ਝਗੜੇ ਦੀ ਐਫ ਆਈ ਆਰ ਹੈਗੀ।
ਸਾਰੇ ਅਸਲਾ ਕਿੱਥੋਂ ਲੈ ਕੇ ਆਏ ਸੀ?
ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ। ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਕਿਉਂਕਿ ਜਿਹਦੇ ਨਾਲ ਇਹ ਗਿਆ ਸੀਗਾ ਜਗਵਿੰਦਰ ਸਿੰਘ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ।
ਇਹ ਲੋਕਲ ਹੈ ਕਿ ਫੋਰਨ? ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ?
ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਐਂਡ ਇਹ ਤੁਸੀਂ ਪ੍ਰੈਸ ਨੋਟ ਮੇ ਵੀ ਦੇਖਿਆ ਹੋਣਾ, ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹਿ ਰਿਹਾ। ਇਹਦੇ ਕੋਲੇ ਜਿਹੜਾ ਵੈਪਨ ਸੀਗਾ, ਦੋ ਹਜ਼ਾਰ ਉਨੱਤੀ ਤੱਕ ਲਾਇਸੈਂਸ का ਵੈਲਿਡ ਹੈਗਾ। ਸੈਕਿੰਡ ਵਨ, ਜੋ ਬੜੀ ਅ, ਮਈ ਦੋ ਹਜ਼ਾਰ ਪੱਚੀ ਮੇਂ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਜਿਹੜਾ ਵੈਪਨ ਹੈ, ਉਹ ਵੇਚਿਆ ਹੈਗਾ। ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ। ਹੁਣ ਇਹ ਜਿਹੜੀ ਗੱਲ ਹੈਗੀ ਕਿ ਇਹਦਾ ਵੈਪਨ ਜਮ੍ਹਾਂ ਕਰਾਇਆ ਗਿਆ ਰਿਕਾਰਡ ਮੇ, ਇਹੋ ਜੀ ਕੋਈ ਵੀ ਚੀਜ਼ ਨਹੀਂ ਹੈ। That's why I'm requesting you to all all you people ਕਿ ਵੀ ਇਹੋ ਜੀ ਕੋਈ ਵੀ ਮਿਸ ਲੀਡਿੰਗ ਵਾਲੀ ਕੋਈ ਵੀ ਇਹੋ ਜੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ। ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ ਦੋ ਹਜ਼ਾਰ ਮਈ ਦੋ ਹਜ਼ਾਰ ਪੱਚੀ ਮੇਂ ਆਪਣਾ ਵੈਪਨ ਦੀ ਐਨਓਸੀ ਲਈ, ਫਿਰ ਵੈਪਨ ਵੇਚਿਆ। ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ, ਉਸ ਦੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ।
ਸੁਪਰੀਮ ਕੋਰਟ ਸੋਨਮ ਵਾਂਗਚੁਕ ਦੀ ਪਤਨੀ ਗੀਤਾਂਜਲੀ ਜੇ ਐਂਗਮੋ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਉੱਤੇ ਅੱਜ ਸੁਣਵਾਈ ਕਰੇਗੀ। ਇਸ ਦੇ ਵਿੱਚ ਜਲਵਾਯੂ ਕਾਰਕੁਨ ਨੂੰ ਕੌਮੀ ਸੁਰੱਖਿਆ ਐਕਟ ਦੇ ਤਹਿਤ ਹਿਰਾਸਤ ਵਿੱਚ ਲਏ ਜਾਣ ਦੇ ਮਾਮਲੇ ਨੂੰ ਲੈ ਕੇ ਸਰਕਾਰ ਨੂੰ ਚੁਣੌਤੀ ਦਿੱਤੀ ਗਈ ਹੈ ਅਤੇ ਉਹਨਾਂ ਨੂੰ ਤੁਰੰਤ ਰਿਹਾ ਕਰਨ ਦੀ ਮੰਗ ਵੀ ਕੀਤੀ ਗਈ ਹੈ। ਸੁਪਰੀਮ ਕੋਰਟ ਦੀ ਛੇ ਅਕਤੂਬਰ ਵਾਲੀ ਕੰਮਕਾਜ ਦੀ ਸੂਚੀ ਮੁਤਾਬਕ ਇਹ ਪਟੀਸ਼ਨ ਜਸਟਿਸ ਅਰਵਿੰਦ ਕੁਮਾਰ ਅਤੇ ਜਸਟਿਸ ਐਨ ਵੀ ਅੰਜਾਰੀਆ ਦੀ ਬੈਂਚ ਸਾਹਮਣੇ ਸੁਣਵਾਈ ਲਈ ਆਵੇਗੀ। ਲਦਾਖ ਨੂੰ ਸੂਬੇ ਦਾ ਦਰਜਾ ਦੇਣ ਅਤੇ ਛੇਵੀਂ ਅਨੁਸੂਚੀ ਦਾ ਦਰਜਾ ਦੇਣ ਦੀ ਮੰਗ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਸਨ। ਇਸੇ ਵਿਰੋਧ ਪ੍ਰਦਰਸ਼ਨਾਂ ਦੇ ਦੌਰਾਨ ਚਾਰ ਲੋਕਾਂ ਦੀ ਮੌਤ ਵੀ ਹੋਈ ਸੀ ਅਤੇ ਪੰਜਾਹ ਲੋਕ ਜ਼ਖਮੀ ਹੋਏ ਸਨ, ਜਿਸ ਤੋਂ ਬਾਅਦ ਵਾਂਗਚੁਕ ਨੂੰ ਕੌਮੀ ਸੁਰੱਖਿਆ ਐਕਟ ਐਨਐਸ ਦੇ ਤਹਿਤ ਹਿਰਾਸਤ ਦੇ ਵਿੱਚ ਲਿਆ ਸੀ। ਵਾਂਗਚੁਕ ਇਸ ਸਮੇਂ ਰਾਜਸਥਾਨ ਦੀ ਜੋਧਪੁਰ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਉਹਨਾਂ ਦੀ ਇਸ ਹਿਰਾਸਤ ਨੂੰ ਲੈ ਕੇ ਉਹਨਾਂ ਦੀ ਪਤਨੀ ਗੀਤਾਂਜਲੀ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ। ਇਸੇ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਤੇ ਉਧਰ ਮੱਧ ਪ੍ਰਦੇਸ਼ ਦੇ ਛਿੰਦਵਾੜਾ ਦੇ ਵਿੱਚ ਖੰਘ ਦੀ ਦਵਾਈ ਪੀਣ ਦੇ ਨਾਲ ਦਸ ਬੱਚਿਆਂ ਦੀ ਮੌਤ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਖੰਘ ਦਾ ਸਿਰਪ ਲਿਖਣ ਵਾਲੇ ਡਾਕਟਰ ਪ੍ਰਵੀਨ ਸੋਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਪਹਿਲਾਂ ਡਾਕਟਰ ਪ੍ਰਵੀਨ ਸੋਨੀ ਅਤੇ ਕੋਲਡ ਸਿਰਪ ਬਣਾਉਣ ਵਾਲੀ ਕੰਪਨੀ ਸੈਂਸ ਫਾਰਮਾਸਿਊਟੀਕਲ ਦੇ ਸੰਚਾਲਕ ਵਿਰੁੱਧ ਕਾਰਵਾਈ ਕੀਤੀ ਗਈ ਸੀ, ਐਫ ਆਈ ਆਰ ਦਰਜ ਕੀਤੀ ਗਈ ਸੀ। ਡਰੱਗਜ਼ ਐਂਡ ਕਾਸਮੈਟਿਕਸ ਐਕਟ ਦੀ ਧਾਰਾ ਸਤਾਈ ਏ, ਬੀ ਐਨ ਐਸ ਦੀ ਧਾਰਾ ਇੱਕ ਸੌ ਪੰਜ ਅਤੇ ਦੋ ਸੌ ਛਿਹੱਤਰ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਹੈ।
ਪਰਸੀਆ ਸੀ ਐਚ ਸੀ ਅਤੇ ਬੀ ਐਮ ਓ ਅੰਕਿਤ ਮਾਲਹਮ ਨੇ ਡਾਕਟਰ ਖਿਲਾਫ ਸ਼ਿਕਾਇਤ ਦਰਜ ਕਰਵਾਈ ਅਤੇ ਡਾਕਟਰ ਪ੍ਰਵੀਨ ਸੋਨੀ ਨੇ ਛਿੰਦਵਾੜਾ ਦੇ ਵਿੱਚ ਮਰਨ ਵਾਲੇ ਜ਼ਿਆਦਾਤਰ ਬੱਚਿਆਂ ਨੂੰ ਖੰਘ ਦੀ ਸਿਰਪ ਲੈਣ ਦੀ ਸਲਾਹ ਦਿੱਤੀ ਸੀ। ਬੱਚਿਆਂ ਦੀ ਮੌਤ ਦਾ ਕਾਰਨ ਬਣਨ ਵਾਲੇ ਕੋਲਡ ਸਿਰਪ ਬਾਰੇ ਰਿਪੋਰਟ ਸ਼ਨੀਵਾਰ ਦੇਰ ਰਾਤ ਜਾਰੀ ਕੀਤੀ ਗਈ ਸੀ। ਰਿਪੋਰਟ ਦੇ ਵਿੱਚ ਆਇਆ ਸੀ ਕਿ ਕੋਲਡ ਸਿਰਪ, ਖੰਘ ਦੇ ਸਿਰਪ ਦੇ ਵਿੱਚ ਅੜਤਾਲੀ ਦਸ਼ਮਲਵ ਛੇ ਪਰਸੈਂਟ ਡਾਈਥਾਈਲ ਗਲਾਈਕੋਲ ਸੀ, ਜੋ ਗੰਭੀਰ ਸਿਹਤ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਮੱਧ ਪ੍ਰਦੇਸ਼ ਸਰਕਾਰ ਨੇ ਸ਼ਨੀਵਾਰ ਨੂੰ ਕੋਲਡ ਸਿਰਪ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ ਸੀ, ਜਦਕਿ ਸੱਤ ਸਤੰਬਰ ਤੋਂ ਛਿੰਦਵਾੜਾ ਜ਼ਿਲ੍ਹੇ ਦੇ ਵਿੱਚ ਬੱਚਿਆਂ ਨੂੰ ਬੱਚਿਆਂ ਦੀ ਇਹਨਾਂ ਸਿਰਪ ਦੇ ਕਾਰਨ ਗੁਰਦੇ ਫੇਲ ਹੋਣ ਕਾਰਨ ਦਸ ਬੱਚਿਆਂ ਦੀ ਮੌਤ ਹੋਈ ਸੀ। ਸੋ ਮੁੱਖ ਮੰਤਰੀ ਮੋਹਨ ਯਾਦਵ ਨੇ ਪੰਦਰਾਂ ਸਤੰਬਰ ਨੂੰ ਕਿਹਾ ਸੀ ਕਿ ਕੋਲਡ ਸਿਰਪ ਕਾਰਨ ਛਿੰਦਵਾੜਾ ਦੇ ਵਿੱਚ ਜੋ ਬੱਚਿਆਂ ਦੀ ਮੌਤ ਹੋਈ ਹੈ, ਉਹ ਬਹੁਤ ਦੁਖਦਾਈ ਹੈ ਤੇ ਸਿਰਪ ਦੀ ਵਿਕਰੀ ਦੇ ਉੱਤੇ ਪੂਰੇ ਮੱਧ ਪ੍ਰਦੇਸ਼ ਦੇ ਵਿੱਚ ਪਾਬੰਦੀ ਲਗਾ ਦਿੱਤੀ ਗਈ ਹੈ। ਸੋ ਇਸ ਤੋਂ ਬਾਅਦ ਹੁਣ ਡਾਕਟਰ ਜਿਸਨੇ ਇਹ ਦਵਾਈ ਬੱਚਿਆਂ ਨੂੰ ਲਿਖ ਕੇ ਦਿੱਤੀ ਸੀ, ਰਿਕਮੈਂਡ ਕੀਤੀ ਸੀ, ਉਸ ਡਾਕਟਰ ਦੇ ਖਿਲਾਫ ਕਾਰਵਾਈ ਹੋਈ ਹੈ ਤੇ ਉਸ ਡਾਕਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਉਧਰ ਭਾਰਤ ਦੇ ਗੁਆਂਢੀ ਮੁਲਕ ਨੇਪਾਲ ਦੇ ਵਿੱਚ ਭਾਰੀ ਬਰਸਾਤ ਤੇ ਜ਼ਮੀਨ ਖਿਸਕਣ ਦੇ ਨਾਲ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ। ਆਵਾਜਾਈ ਬੁਰੀ ਤਰ੍ਹਾਂ ਦੇ ਨਾਲ ਠੱਪ ਹੋਈ ਹੈ। ਕਾਠਮੰਡੂ ਰਾਜਧਾਨੀ ਨੂੰ ਜੋੜਨ ਵਾਲੀਆਂ ਸਾਰੀਆਂ ਸੜਕਾਂ ਬੰਦ ਕਰ ਦਿੱਤੀਆਂ ਗਈਆਂ ਨੇ। ਪ੍ਰਸ਼ਾਸਨ ਨੇ ਅਗਲੇ ਤਿੰਨ ਦਿਨਾਂ ਲਈ ਸਾਰੀਆਂ ਸੜਕਾਂ ਬੰਦ ਕੀਤੀਆਂ ਨੇ। ਨੇਪਾਲ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਕਾਰਨ ਦਰਜਨ ਤੋਂ ਵੱਧ ਥਾਵਾਂ ਤੇ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰੀਆਂ ਨੇ, ਜਿਸ ਦੇ ਨਾਲ ਰਾਸ਼ਟਰੀ ਰਾਜਮਾਰਗ ਵੀ ਬੰਦ ਹੋ ਗਏ ਨੇ। ਇਸ ਵਿਚਕਾਰ ਸੈਂਕੜੇ ਵਾਹਨ ਫਸੇ ਹੋਏ ਨੇ। ਪ੍ਰਸ਼ਾਸਨ ਨੇ ਅਗਲੇ ਤਿੰਨ ਦਿਨਾਂ ਲਈ ਕਾਠਮੰਡੂ ਆਉਣ ਜਾਣ ਤੇ ਪਾਬੰਦੀ ਲਗਾ ਦਿੱਤੀ ਹੈ। ਪ੍ਰਸ਼ਾਸਨ ਨੇ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਸਲਾਹ ਦਿੱਤੀ ਹੈ, ਅਪੀਲ ਕੀਤੀ ਹੈ ਕਿ ਲੋਕ ਘਰਾਂ ਤੋਂ ਬਾਹਰ ਨਾ ਨਿਕਲਣ। ਬਾਰਿਸ਼ ਕਾਰਨ ਦੇਸ਼ ਭਰ ਦੇ ਹਵਾਈ ਅੱਡੇ ਬੰਦ ਕਰ ਦਿੱਤੇ ਗਏ ਨੇ। ਅਗਲੇ ਦੋ ਦਿਨਾਂ ਲਈ ਸਾਰੀਆਂ ਘਰੇਲੂ ਉਡਾਨਾਂ ਵੀ ਮੁਅੱਤਲ ਕਰ ਦਿੱਤੀਆਂ ਗਈਆਂ ਨੇ। ਕਾਠਮੰਡੂ ਦਾ ਤ੍ਰਿਭੁਵਨ ਅੰਤਰਰਾਸ਼ਟਰੀ ਹਵਾਈ ਅੱਡਾ ਵੀ ਅਜੇ ਬੰਦ ਹੈ, ਜਿਸ ਕਾਰਨ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਰੀਆਂ ਘਰੇਲੂ ਏਅਰਲਾਈਨਜ਼ ਨੇ ਮੌਸਮ ਦੇ ਵਿੱਚ ਸੁਧਾਰ ਹੋਣ ਤੱਕ ਉਡਾਨਾਂ ਰੱਦ ਕਰ ਦਿੱਤੀਆਂ ਨੇ। ਸੋ ਹਵਾਈ ਅੱਡਿਆਂ ਦੇ ਰਨਵੇ ਵੀ ਪਾਣੀ ਦੇ ਨਾਲ ਭਰੇ ਹੋਏ ਨੇ। ਸੋ ਇਸ ਦੇ ਨਾਲ ਨੇਪਾਲ ਦੇ ਵਿੱਚ ਇਨਫਰਾਸਟ੍ਰਕਚਰ ਨੂੰ ਲੈ ਕੇ ਵੱਡਾ ਨੁਕਸਾਨ ਹੋਇਆ। ਹਵਾਈ ਅੱਡਿਆਂ ਤੋਂ ਲੈ ਕੇ ਸੜਕਾਂ ਤੱਕ ਖਰਾਬ ਹੋਈਆਂ ਨੇ, ਲੋਕਾਂ ਦੇ ਘਰ ਵੀ ਢਹਿ ਢੇਰੀ ਹੋਏ ਨੇ ਅਤੇ ਜਾਨੀ ਨੁਕਸਾਨ ਵੀ ਨੇਪਾਲ ਦੇ ਵਿੱਚ ਹੋਇਆ ਹੈ। ਅਤੇ ਇਸ ਦੀਆਂ ਰਿਪੋਰਟਾਂ ਨੇਪਾਲ ਦੇ ਵਿੱਚ ਜਦੋਂ ਹਾਲਾਤ ਸਹੀ ਹੋਣਗੇ ਉਦੋਂ ਪਤਾ ਲੱਗ ਸਕੇਗਾ ਕਿ ਨੇਪਾਲ ਦੇ ਵਿੱਚ ਅਸਲ ਦੇ ਵਿੱਚ ਜਾਨੀ ਨੁਕਸਾਨ ਕਿੰਨਾ ਹੋਇਆ। ਪਰ ਫਿਲਹਾਲ ਨੇਪਾਲ ਦੇ ਵਿੱਚ ਲਗਾਤਾਰ ਬਰਸਾਤ ਦੇ ਕਾਰਨ ਜਨਜੀਵਨ ਪੂਰੀ ਤਰ੍ਹਾਂ ਦੇ ਨਾਲ ਅਸਤ ਵਿਅਸਤ ਹੋ ਚੁੱਕਾ ਹੈ। ਤੇ ਉਧਰ ਹਿਮਾਚਲ ਪ੍ਰਦੇਸ਼ ਦੇ ਰੋਹਤਾਂਗ ਪਾਸ ਦੇ ਵਿੱਚ ਬੀਤੇ ਕੱਲ ਬਰਫ਼ਬਾਰੀ ਹੋਈ ਹੈ, ਜਿਸ ਕਾਰਨ ਮਨਾਲੀ ਰੋਹਤਾਂਗ ਪਾਸ ਆਵਾਜਾਈ ਬੰਦ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਸਵੇਰ ਤੋਂ ਹਿਮਾਚਲ ਪ੍ਰਦੇਸ਼ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਬਦਲਿਆ। ਉੱਚੀਆਂ ਤੇ ਉਚਾਈ ਦੀਆਂ ਪਹਾੜੀਆਂ ਦੇ ਵਿੱਚ ਬਰਫ਼ਬਾਰੀ ਹੋਈ ਹੈ, ਨੀਵੀਆਂ ਉਚਾਈਆਂ ਤੇ ਮੀਂਹ ਵੀ ਪਿਆ। ਇਸ ਦੌਰਾਨ ਮਸ਼ਹੂਰ ਸੈਰ ਸਪਾਟਾ ਸਥਾਨ ਰੋਹਤਾਂਗ ਪਾਸ ਤੇ ਵੀ ਬੀਤੇ ਕੱਲ ਸਵੇਰ ਤੋਂ ਹੀ ਬਰਫ਼ਬਾਰੀ ਸ਼ੁਰੂ ਹੋ ਗਈ।
ਸਾਵਧਾਨੀ ਵਜੋਂ ਪ੍ਰਸ਼ਾਸਨ ਨੇ ਮਨਾਲੀ, ਰੋਹਤਾਂਗ ਅਤੇ ਪਲਚਨ ਤੱਕ ਦਾ ਰਸਤਾ ਬੰਦ ਕਰ ਦਿੱਤਾ। ਜ਼ਿਕਰਯੋਗ ਹੈ ਕਿ ਮਲਾਨੀ ਦੇ ਮਨਾਲੀ ਦੇ ਵਿੱਚ ਵੀ ਸਵੇਰ ਤੋਂ ਹੀ ਮੀਂਹ ਸ਼ੁਰੂ ਹੋ ਗਿਆ ਸੀ। ਮੌਸਮ ਵਿਭਾਗ ਮੁਤਾਬਕ ਜੋ ਮੀਂਹ ਇਸ ਤਰ੍ਹਾਂ ਜਾਰੀ ਰਿਹਾ ਤਾਂ ਦੁਪਹਿਰ ਤੱਕ ਮਨਾਲੀ ਦੇ ਵਿੱਚ ਇਹ ਬਰਫ਼ਬਾਰੀ ਹੋਣ ਦੀ ਸੰਭਾਵਨਾ ਸੀ, ਜੋ ਕਿ ਦੁਪਹਿਰ ਤੋਂ ਬਾਅਦ ਬੀਤੇ ਕੱਲ ਜਿਹੜੀ ਹੈ ਬਰਫ਼ਬਾਰੀ ਵੀ ਇਸ ਇਲਾਕੇ ਦੇ ਵਿੱਚ ਦਰਜ ਕੀਤੀ ਗਈ ਹੈ। ਸੋ ਹਿਮਾਚਲ ਪ੍ਰਦੇਸ਼ ਦੇ ਉਚੇਰੇ ਪਹਾੜੀ ਇਲਾਕਿਆਂ ਦੇ ਵਿੱਚ ਬੀਤੇ ਕੱਲ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।